ਕਿ ਇਹ ਮੋਦੀ ਨੇ ਆਪਣੀ ਮਰਜ਼ੀ ਨਾਲ ਹੀ ਉਹਨੂੰ ਲਾਗੂ ਕਰ ਦਿੱਤਾ ਵਾ ਬਾਦਲਦੀਨੋਂ ਇਹਨੇ ਵੀ ਸਾਈਨ ਕੀਤੇ ਸੀ ਉਹਦੇ ਵਿੱਚ ਨੋਡ ਬੰਦੀ ਵੇਲੇ ਵੀ ਦਰਸਾਨ ਸੜਕਾਂ ਤੇ ਰੋਲਣ ਡਿਆ ਸਾਰੀ ਜਨਤਾ ਕਿ ਅੱਗੇ ਸੜਕਾਂ ਜੋਗੀ ਰਹਿ ਗਏ ਆ ਪਰ ਰਾਤ ਦਿਨ ਸੜਕਾਂ ਤੇ ਗੁਜ਼ਾਰਨੀ ਆ ਤੁਹਾਨੂੰ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਵਾ ਜਨਤਾ ਨੇ ਬਣਾਇਆ ਜਨਤਾ ਕੀ ਬੇਵਕੂਫ ਇੱਕ ਛੜੇ ਬੰਦੇ ਨੂੰ ਨਾ ਬਣਾਤਾ ਪ੍ਰਧਾਨ ਮੰਤਰੀ ਛੜੇ ਬੰਦੇ ਨੂੰ ਨਾ ਤੂੰ ਛੜਿਆਂ ਦੇ ਵਿੱਚ ਹੋਗਾ ਨਾ ਤੂੰ ਵਿਹਿਆਂ ਦੇ ਵਿੱਚ ਆਗਾ ਕੋਈ ਕਹਿੰਦਾ ਭਾਏ ਇਹਨੇ ਆਪਣੀ ਜਨਾਨੀ ਨੂੰ ਛੱਡਿਆ ਆ ਤੇ ਬਜਿੰਨੇ ਪ੍ਰਧਾਨ ਮੰਤਰੀ ਦੇ ਨਾਲ ਤੁਹਾਡੇ ਹੈਗੇ ਨਾ ਲੀਡਰ ਉਹਨਾਂ ਨੂੰ ਬੇਨਤੀ ਕਰਦਾ ਭਰਾ ਇਹਨੂੰ ਜਿਹੜੀ ਸਾਡੀ ਪਰਜਾਈ ਹੈਗੀ ਨਾ ਉਹ ਖੈ ਸੌਖਾ ਇਹਨੂੰ ਮਨਾਮ ਲੂਗੇ ਇਹਨੂੰ ਲਿਆਗੇ ਤੋ ਇਹਦੇ ਸਿਰ 'ਚ ਤੇਲ ਲਾਇਆ ਕਰੇ ਇਹਦੀਆਂ ਬਾਵਾ ਘੁੱਟਿਆ ਕਰੇ ਅਦਰ ਮਿਲ ਲੱਤਾ ਬਾਵਾ ਘੁੱਟੇ ਉਹ ਕਹਿੰਦੇ ਆ ਕੋਈ ਵੀ ਤਗੜਾ ਬੰਦਾ ਹੋਵੇ ਕੋਈ ਰਾਜਾ ਹੋਵੇ ਜਾਂ ਕੋਈ ਤਗੜਾ ਬੰਦਾ ਹੋਵੇ ਉਹਦੇ ਪਿੱਛੇ ਜਨਾਨੀ ਕੰਮ ਕਰਦੀ ਆ ਜਨਾਨੀ ਦਾ ਹੱਕ ਹੁੰਦਾ ਵਾ ਉਹਦੀ ਤਰੱਕੀ ਦੇ ਚ ਉਹ ਤੇਰੇ ਪਿੱਛੇ ਤੇ ਹੈ ਹੀ ਨਹੀਂ ਜਨਾਨੀ ਤੂੰ ਤਰੱਕੀ ਕਾਦੀ ਕਰਨੀ ਤੂੰ ਤੇ ਲੋਕਾਂ ਨੂੰ ਛਦਾਈ ਬਣਾ ਦਿੱਤਾ ਆ ਫੜ ਕੇ ਮੈਂ ਹੋ ਬੇਨਤੀ ਕਰਦਾ ਭਰਾਓ ਇਹਦਾ ਕਿਸੇ ਤਰੀਕਾ ਸਾਡੀ ਜਿਹੜੀ ਭਰਜਾਈ ਹੈਗੀ ਆ ਉਹਦਾ ਮੇਲ ਮਲਾਬ ਕਰਾਓ ਕਿਸਾਨ ਜਥੇਬੰਦੀਆਂ ਵੱਲੋਂ ਮੋਦੀ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਉੱਥੇ ਹੀ ਯੂਪੀ ਦੇ ਹਥਰਾਸ ਵਿੱਚ ਦਲਿਤ ਪਾਇ ਚਾਰੇ ਦੀ ਇੱਕ ਲੜਕੀ ਨਾਲ ਗੈਂਗ ਰੇਪ ਦਾ ਮਾਮਲਾ ਵੀ ਸਾਹਮਣੇ ਆਇਆ ਇਸ ਤੇ ਅਮ੍ਰਿਤਸਰ ਤੋਂ ਹਰਪਾਲ ਸਿੰਘ ਖਾਲਸਤਾਨੀ ਤੇ ਮੋਦੀ ਸਰਕਾਰ ਅਤੇ ਯੋਗੀ ਸਰਕਾਰ ਦਾ ਦੱਬ ਕੇ ਵਿਰੋਧ ਕੀਤਾ ਅਤੇ ਚੰਗੀਆਂ ਚੰਗੀਆਂ ਖੜੀਆਂ ਖੜੀਆਂ ਸੁਣਾਈਆਂ ਨੇ ਹਰਪਾਲ ਸਿੰਘ ਖਾਲਸਤਾਨੀ ਅਕਾਲ ਖਾਲਸਾ ਦਾ ਦਲ ਦਾ ਮੀਤ ਜਹੇਦਾਰ ਬੇਨਤੀ ਇਸ ਤਰ੍ਹਾਂ ਵੀ ਆ ਜਿਹੜਾ ਕਿਸਾਨਾਂ ਦਾ ਬੇਲਿਆ ਜੇ ਇਹਦੇ ਆਪਾਂ ਇਹ ਬਿੱਲ ਨੂੰ ਕਿਸਾਨਾਂ ਦੇ ਹੱਕ ਚ ਹੁੰਦਾ ਸਪਸ਼ਟ ਤੌਰ ਦੇ ਉੱਤੇ ਪਹਿਲਾਂ ਵੀ ਦੱਸਿਆ ਜਾ ਸਕਦਾ ਵੀ ਆ ਅਸੀਂ ਕਿਸਾਨਾਂ ਵਾਸਤੇ ਬਿੱਲ ਲੈ ਕੇ ਆ ਰਹੇ ਆ ਜੇ ਇਹਦੇ ਵਿੱਚ ਕੋਈ ਛਾਂੜ ਪੰਜਾਬੀ ਚ ਕਹਿੰਦੇ ਛਾਂੜਗਾੜ ਵੀ ਇਹਦੇ ਵਿੱਚ ਵਾਧਾ ਘਾਟਾ ਕਰਨਾ ਤੇ ਕਰ ਸਕਦੇ ਆਪਾਂ ਉਹ ਤੇ ਜੇ ਸਹਿਮਤੀ ਹੋਵੇ ਤੇ ਹੁਣ ਕੀਤਾ ਕੀ ਆ ਮੋਦੀ ਨੇ ਆਪਣੀ ਮਰਜ਼ੀ ਨਾਲ ਹੀ ਉਹਨੂੰ ਲਾਗੂ ਕਰ ਦਿੱਤਾ ਵਾ ਸਾਈਨ ਕਰਾ ਲੇ ਰਾਸ਼ਟਰਪਤੀ ਦੇ ਸਾਈਨ ਕਰਾ ਲੇ ਆਪਣੇ ਬੰਦਿਆਂ ਦੇ ਵੀ ਸਾਈਨ ਕਰਾ ਲੇ ਮੈਨੂੰ ਇਹਨਾਂ ਪਤਾ ਲੱਗਾ ਵੀ ਆੜੀ ਆਪਣਾ ਬਾਦਲਦੀਨ ਉਹ ਇਹਨੇ ਵੀ ਸਾਈਨ ਕੀਤੇ ਸੀ ਉਹਦੇ ਵਿੱਚ ਚਲੋ ਜਿਹੜੇ ਸੈਨ ਕੀਤੇ ਜਿਹੜੇ ਹੋ ਜਿਹੜਾ ਪਾਸ ਕਰਨਾ ਉਹ ਤੇ ਹੋ ਗਿਆ ਵਾ ਕਹਿਣ ਦਾ ਮੇਨ ਮਸਲਾ ਕਰਨਾ ਕਿਸਾਨੀ ਦਾ ਕਿਸਾਨੀ ਦਾ ਮਸਲਾ ਹੈਗਾ ਵਾ ਕਿਸਾਨਾਂ ਨਾਲ ਜੁੜਿਆ ਆ ਵਾ ਹੁਣ ਪਹਿਲਾਂ ਇਹ ਬੇਨਤੀ ਆ ਵੀ ਜਿੰਨੇ ਵੀ ਕਿਸਾਨ ਹੈਗੇ ਸੜਕਾਂ ਤੇ ਰੁਲਣ ਦੇ ਆ ਜਿੰਨੇ ਕਿਸਾਨ ਹੈਗੇ ਸੜਕਾਂ ਤੇ ਰੁਲਣ ਦੇ ਆ ਜੀ ਨੋਡ ਬੰਦੀ ਵੇਲੇ ਵੀ ਕਿਸਾਨ ਸੜਕਾਂ ਤੇ ਰੁਲਣ ਦੇ ਆ ਇਹ ਸਾਰੀ ਜਨਤਾ ਉਹ ਕੀ ਭਾਰਤ ਦੇ ਦੇਸ਼ ਦੇ ਜਿਹੜੇ ਲੋਕ ਹੈਗੇ ਸੜਕਾਂ 'ਚੋਂ ਹੀ ਰਹਿ ਗਏ ਆ ਪਰ ਰਾਤ ਦਿਨ ਸੜਕਾਂ ਤੇ ਗੁਜ਼ਾਰਨੀ ਆ ਅਸੀਂ ਇਹ ਇਹੋ ਇਹੋ ਸਾਡਾ ਦੇਸ਼ ਹੈਗਾ ਵਾ ਵੀ ਆਪਾਂ ਧਰਨੇ ਲਾ ਦੀਏ ਮੁਜ਼ਾਰੇ ਕਰ ਦੀਏ ਰੇਲਾ ਰੋਗ ਦੀਏ ਅਸੀਂ ਇਸੇ ਜੋ ਇਹ ਇਸੇ ਪਾਈ ਜੋ ਕੇ ਰਹਿ ਕੇ ਸਾਰੀ ਦੁਨੀਆ ਭਾਰਤ ਦੇਸ਼ ਦੀ ਤੇ ਜਿਹੜਾ ਮੋਦੀ ਹੈਗਾ ਮੈਂ ਕ ਬੇਨਤੀ ਕਰਦਾ ਮੋਦੀ ਜੀ ਤੁਹਾਨੂੰ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਿਆ ਜਨਤਾ ਨੇ ਬਣਾਇਆ ਜਨਤਾ ਕੀ ਬੇਵਕੂਫ ਇੱਕ ਛੜੇ ਬੰਦੇ ਨੂੰ ਨਾ ਬਣਾਤਾ ਪ੍ਰਧਾਨ ਮੰਤਰੀ ਛੜੇ ਬੰਦੇ ਨੂੰ ਨਾ ਤੂੰ ਛੜਿਆਂ ਦੇ ਵਿੱਚ ਹੋਗਾ ਨਾ ਤੂੰ ਵਿਹਿਆਂ ਦੇ ਵਿੱਚ ਹੋਗਾ ਕੋਈ ਕਹਿੰਦਾ ਭਾ ਇਹਨੇ ਆਪਣੀ ਜਨਾਨੀ ਨੂੰ ਛੱਡਿਆ ਆ ਤੇ ਮੈਂ ਜਿੰਨੇ ਪ੍ਰਧਾਨ ਮੰਤਰੀ ਦੇ ਨਾਲ ਤੁਹਾਡੇ ਹੈਗੇ ਨਾ ਲੀਡਰ ਉਹਨਾਂ ਨੂੰ ਬੇਨਤੀ ਕਰਦਾ ਭਰਾ ਇਹਨੂੰ ਜਿਹੜੀ ਸਾੜੀ ਪਰਝਾਈ ਹੈਗੀ ਨਾ ਉਹ ਖੈ ਸੌਖਾ ਇਹਨੂੰ ਮਨਾਮ ਲੂਗੇ ਇਹਨੂੰ ਲਿਆਗੇ ਤੋਂ ਇਹਦੇ ਸਿਰ 'ਚ ਤੇਲ ਲਾਇਆ ਕਰੇ ਇਹਦੀਆਂ ਬਾਹਾਂ ਘੁਟਿਆ ਕਰੇ ਇਦਾਂ ਮਿਲ ਲੱਤਾ ਬਾਹਾਂ ਘੁੱਟੇ ਉਹ ਕਹਿੰਦੇ ਆ ਕੋਈ ਵੀ ਤਗੜਾ ਬੰਦਾ ਹੋਵੇ ਕੋਈ ਰਾਜਾ ਹੋਵੇ ਜਾਂ ਕੋਈ ਤਗੜਾ ਬੰਦਾ ਹੋਵੇ ਉਹਦੇ ਪਿੱਛੇ ਜਨਾਨੀ ਕੰਮ ਕਰਦੀ ਆ ਜਨਾਨੀ ਦਾ ਹੱਕ ਹੁੰਦਾ ਵਾ ਉਹਦੀ ਤਰੱਕੀ ਦੇ 'ਚ ਉਹ ਤੇਰੇ ਪਿੱਛੇ ਤੇ ਹੈ ਹੀ ਨਹੀਂ ਜਨਾਨੀ ਤੂੰ ਤਰੱਕੀ ਕਾਦੀ ਕਰਨੀ ਤੂੰ ਉਹਦੇ ਲੋਕਾਂ ਨੂੰ ਛਦਾਈ ਬਣਾ ਦਿੱਤਾ ਆ ਫੜ ਕੇ ਮੈਂ ਇਹੋ ਬੇਨਤੀ ਕਰਦਾ ਭਰਾਓ ਇਹਦਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਪਰਝਾਈ ਹੈਗੀ ਆ ਉਹਦਾ ਮੇਲ ਮਲਾਪ ਕਰਾਓ ਤੇ ਇਹ ਇਹ ਵੀ ਲੋਕਾਂ ਦਾ ਕਦੇ ਭਲਾ ਕਰਨਾ ਸਿੱਖ ਜਾਵੇ ਭਾਜੀ ਉਥੇ ਮੋਦੀ ਸਾਹਿਬ ਵੱਲੋਂ ਵੀ ਕਿਹਾ ਜਾ ਰਿਹਾ ਜੀ ਜਿਹੜੇ ਉਹਨਾਂ ਦੇ ਭਾਜਪਾ ਦੇ ਬੰਦੇ ਨੇ ਉਹ ਪਿੰਡਾਂ ਪਿੰਡਾਂ 'ਚ ਜਾਣਗੇ ਔਰ ਜਿਹੜੇ ਕਿਸਾਨਾਂ ਨੂੰ ਨੇ ਇਸ ਬਿੱਲ ਬਾਰੇ ਸਮਝਾਉਣਗੇ ਕੀ ਸਮਝਦੇ ਹੋ ਨਹੀਂ ਗੱਲ ਸੋ ਛਤਰਖਾਨ ਵਾਲੇ ਤੇ ਆਪ ਕੰਮ ਕਰਨ ਦੇ ਆ ਉਹ ਭਰਾ ਮੋਦੀ ਮੈਂ ਮੋਦੀ ਜੀ ਇੱਕ ਬੇਨਤੀ ਕਰਦਾ ਨਾ ਪਿੰਡਾਂ 'ਚ ਬੰਦੇ ਪੈ ਜੀ ਬੰਦੇ ਮਰਵਾ ਦੇਣੇ ਤੂੰ ਤੂੰ ਤੇ ਆਪ ਉਥੇ ਬੈਠੇ ਰਹਿਣਾ ਵਾ ਬੰਦੇ ਮਰਵਾ ਦੇਣੇ ਜਾਂ ਤੇ ਉਹਨਾਂ ਦੇ ਸਿਰ 'ਚ ਤੇਲ ਲਾ ਕੇ ਭੇਜੀ ਪਿਛੇ ਤਰ ਖਾਊਗਾ ਤਿਲਕ ਤਿਲਕ ਜਾਊਗਾ ਲੇਕਿਨ ਇੱਧਰ ਛਤਰ ਪੈਣੇ ਪੈਣੇ ਆ ਜਿੱਦਾਂ ਦੇ ਤੁਹਾਡੇ ਕੰਮ ਆ ਅੱਗੇ ਵੀ ਇੱਥੋਂ ਦੋ ਤਿੰਨ ਵਾਰੀ ਹਰਿਆਣੇ ਦੇ ਵਿੱਚ ਵੀ ਇੱਕ ਦਾ ਚੰਗੀ ਖੂੰਬ ਟੱਪੀ ਅਗਲਿਆਂ ਨੇ ਮਾਰ ਮਾਰ ਕੇ ਛਤਰ ਉਹ ਇੱਕ ਮੰਤਰੀ ਹੋਵੇ ਤੇ ਉਹਨੂੰ ਛਤਰ ਪੈਣੇ ਹੁਣ ਤੇ ਲਾਈਵ ਹੋ ਗਏ ਆਲ ਵਰਲਡ ਦੇ ਵਿੱਚ ਉਹਦੀ ਮੈਸੇਜ ਜਾਂਦਾ ਹੋਵੇ ਤੇ ਕਾਹਦਾ ਦੇਸ਼ ਚ ਲਾਉਂਦੇ ਯਾਰ ਤੀ ਸਮਝਣ ਲੱਗੀ ਇਹ ਕਾਹਦਾ ਦੇਸ਼ ਆ ਜਿੱਥੇ ਮੰਤਰੀਆਂ ਨੂੰ ਛਤਰ ਪੈਣੇ ਉਹਨਾਂ ਜਨਤਾ ਦੇ ਕੋਲੋਂ ਕੀ ਜਿਆਦਾ ਜੇ ਮੋਦੀ ਸਾਹਿਬ ਜਿਹੜੇ ਫੈਸਲੇ ਲੈਂਦੇ ਨੇ ਚਾਹੇ ਉਹ ਨੋਟਬੰਦੀ ਆ ਚਾਹੇ ਜੀਐਸਟੀ ਆ ਚਾਹੇ ਉਹ ਨਾ ਆਰਡੀਨੈਂਸ ਬਿਲ ਐ ਥੋਪਿਆ ਜਾ ਰਿਹਾ ਕਿਸਾਨਾਂ ਦੇ ਉੱਪਰ ਪੰਜਾਬੀਆਂ ਦੇ ਉੱਪਰ। ਪਰਾ ਕਹਿੰਦੇ ਜਿਹੜਾ ਵੇਲਾ ਦਿਮਾਗ ਹੁੰਦਾ ਨਾ ਸ਼ੈਤਾਨ ਹੁੰਦਾ ਵਾ। ਤੇ ਜੇ ਕਦੇ ਇਹਦੇ ਵੀ ਦੋ ਚਾਰ ਨਿਆਣੇ ਹੁੰਦੀ ਇਹਦੇ ਘਰ ਹੀ ਧੀ ਹੁੰਦੀ ਤੇ ਇਹਨੂੰ ਥੋੜਾ ਬਹੁਤ ਅਕਲ ਮੌਤ ਹੁੰਦੀ ਵੀ ਨਹੀਂ ਯਾਰ ਮਹਿਸੂਸ ਹੁੰਦਾ ਵੀ ਨਹੀਂ ਯਾਰ ਜੇ ਮੇਰੇ ਬੇਟੀ ਕੋਈ ਚੀਜ਼ ਮੰਗਦੀ ਹੈ ਤਾਂ ਬਾਹਰ ਕੋਈ ਕੋਈ ਮਜ਼ਦੂਰ ਆ ਉਹਦੀ ਬੇਟੀ ਕੋਈ ਚੀਜ਼ ਮੰਗਦੀ ਹੋਏਗੀ ਘਰ ਦੇ ਵਿੱਚ। ਇਹ ਹੁਣ ਸ਼ੈਤਾਨ ਦਿਮਾਗ ਆ। ਇਹਦੀ ਆਰਾਂ ਜ਼ੇਵ ਦੀ ਲਿਸਟ ਦੇ ਵਿੱਚ ਇਹਦਾ ਨਾਮ ਜ਼ਰੂਰ ਆਏਗਾ ਜਿਸ ਤਰ੍ਹਾਂ ਦੀ ਹਰਕਤਾਂ ਕਰਦਾ ਪਿਆ ਵਾ ਕਿਸੇ ਦੇਸ਼ ਦੇ ਵਿੱਚ ਵੇਖ ਲਓ ਅਮਰੀਕਾ ਦੇ ਵਿੱਚ ਵੀ ਆ ਸਾਰੇ ਹੈਗੇ ਆ ਉਹ ਜੈਂਟਲਮੈਨ ਬੰਦੇ ਹੈਗੇ ਆ ਹੈ ਤੇ ਪਤਾ ਨਹੀਂ ਕਿੱਥੋਂ ਇਹਦਾ ਦਿਮਾਗ ਖਰਾਬ ਹੋਇਆ ਪਿਆ ਆਪਣੀਆਂ ਮਰਜ਼ੀਆਂ ਕਰਦਾ ਵਾ ਨਾ ਇਹਨੂੰ ਸਮਝ ਲੱਗਦੀ ਆ ਵੀ ਕਿਹੜੀ ਗੱਲ ਕਰਨੀ ਆ ਕਿਹੜੀ ਨਹੀਂ ਨਹੀਂ ਜੇ ਨੋਡ ਬੰਦੀ ਆ ਲੈ ਤੇ ਨੋੜ ਰਾਤੋਂ ਰਾਤ ਇਹਨੇ ਨੋਡ ਬੰਦੀ ਲਾਤੀ ਇਹਨੂੰ ਪਤਾ ਨਹੀਂ ਮੈਂ ਇੱਕ ਹੋਰ ਬੇਨਤੀ ਕਰਦਾ ਭਾਈ 150 ਜਨਾਨੀ ਤੇ ਬੱਚੇ ਦਾ ਕਤਲ ਹੋਇਆ ਵਾ ਪੀੜ ਦੇ ਵਿੱਚ ਹੀ ਮੋਦੀ ਜ਼ਿੰਮੇਵਾਰ ਹੈਗਾ ਵਾ ਇਹ ਮੋਦੀ ਜ਼ਿੰਮੇਵਾਰ ਉਸ ਟਾਈਮ 150 ਬੱਚੇ ਦਾ ਭਾਈ ਪੀੜ ਚ ਬੱਚਾ ਜਿਹੜਾ ਦੁਨੀਆਂ ਦੇ ਉੱਤੇ ਆਇਆ ਨਹੀਂ ਆ ਉਹਨੂੰ ਉਹ ਮੋ ਖਤਮ ਹੋ ਗਿਆ ਵਿਚਾਰੀ ਲੈਨ ਚ ਲੱਗੀ 150 150 ਜਨਾ ਨਹੀਂ ਜਦਾ ਬੱਚਾ ਪੀੜ ਦੇ ਵਿੱਚ ਹੀ ਮਰਿਆ ਉਹਦੇ ਮੋਦੀ ਦੀ ਮੋਦੀ ਦੀ ਵੱਡਿਆ ਬੰਦਿਆਂ ਯਾਰੀ ਆ ਓਏ ਇਹਦੇ ਪ੍ਰਾ ਐਵੇਂ ਯਾਰੀਆਂ ਯੂਰੀਆਂ ਕਹਦਾ ਉਹਨਾਂ ਦੀ ਸੋਹਣੀ ਜਨਾਨੀ மே ਕੇ ਹੱਥ ਪੜੀ ਜਾਂਦਾ ਉਹਨਾਂ ਦੇ ਫੜ ਕੇ ਜਿਦਾ ਵੇਖ ਲੋ ਜਮਾਨੀ ਜਨੇ ਫੇਸਬੁਕ ਤੇ ਅਹੀਂ ਬਨੇ ਭਰਾ ਅਹੀਂ ਕਿਹੜਾ ਤੈਨੂੰ ਜਾ ਕੇ ਮਾਰਨਾ ਮੈਂ ਤੇਰੇ ਨਾਲ ਕੋਈ ਲਾਈਵ ਹੋਇਆ ਨਾ ਜਾਂ ਤੇਰੇ ਲਾਗੇ ਖਲੋਤਾ ਨਾ ਆ ਫੇਸਬੁਕ ਦੇ ਵੇਖਿਆ ਕਦੀ ਅੰਬਾਨੀ ਜਨਾਨੀ ਦੇ ਹੱਥ ਘਟਾ ਨਹੀਂ ਸ਼ੁਰੂ ਕਰ ਦਿੰਦਾ ਤੇ ਹੁਣ ਇਹਦਾ ਵੀ ਭਰਾ ਇਹਦੇ ਲਈ ਕਹਿੰਦਾ ਭਰਾ ਇਹਨੂੰ ਇਹਦੀ ਜਨਾਨੀ ਜਿਹੜੀ ਲਿਆ ਕੇ ਦੇ ਦੋ ਤੇ ਇਹਨੂੰ ਵੀ ਕਦੇ ਹੌਸਲਾ ਹੋਵੇ ਵੀ ਨਹੀਂ ਯਾਰ ਮੇਰਾ ਵੀ ਕੋਈ ਪਰਿਵਾਰ ਹੈਗਾ ਮੇਰਾ ਟੱਬਰ ਹੈਗਾ ਸਰਪਾਲ ਜੀ ਤੁਸੀਂ ਬੇਟੀਆਂ ਦੀ ਗੱਲ ਕੀਤੀ ਹੈ ਨਾਰਾ ਦਿੱਤਾ ਜਾਂਦਾ ਬੇਟੀ ਪੜਾਓ ਬੇਟੀ ਬਚਾਓ ਪਰ ਹੁਣ ਹੀ ਹੁਣ ਤਾਜ਼ਾ ਇਹ ਮਾਮਲਾ ਜਿਹੜਾ ਜੁਪੀ ਦੇ ਵਿੱਚ ਹੈ ਜਿੱਥੇ ਬੇਟੀ ਸਾਡੀ ਦਲਿਤ ਪਰਿਵਾਰ ਨਾਲ ਜਿਹੜੀ ਸੰਬੰਧਤ ਉਹਦੇ ਨਾਲ ਰੇਪ ਹੋਇਆ ਹੈ ਪਰ ਜੋਗੀ ਸਰਕਾਰ ਹੈ ਜਿਹੜੀ ਚੁੱਪ ਬੈਠੀ ਹੈ ਕੀ ਹਣਾ ਉਹ ਜਿਹੜਾ ਹੈ ਜੋਗੀ ਆਦਰ ਮੇਰੀ ਗੱਲ ਤੋਂ ਉਹ ਤੋਂ ਤੇ ਹੀ ਆਸ ਰੱਖ ਚੜਦੇ ਜੀ ਉਹਦਾ ਤੇ ਕੰਮ ਸਾਫ ਸੁਪ ਫੜਨਾ ਜਾਜ ਗੈਜੂ ਗਰ ਫੜ ਸੱਪ ਕੇ ਦੇ ਫੜ ਤੇਰਾ ਕੋਈ ਮਤਲਬ ਹੀ ਨਹੀਂ ਹੈਗਾਦਰ ਮੇਰੀ ਗਾ ਇਹ ਤੇ ਹੁਣ ਨਰਿੰਦਰ ਮੋਦੀ ਨੂੰ ਚਾਹੀਦਾ ਵੀ ਉਹਨੂੰ ਨਾ ਮੁੱਖ ਮੰਤਰੀ ਲਾਉਂਦਾ ਉਹਦਾ ਜੜਾ ਜੋਗੀ ਹੈਗਾ ਹੁਣ ਜੋ ਜੋਗੀਆਂ ਦੇ ਕੰਨਾਂ 'ਚ ਸੋਨੇ ਦੀਆਂ ਮੁੰਦਰਾ ਗਾਣਾ ਵੀ ਆਇਆ ਸੀ ਪੰਜਾਬ ਦੇ ਵਿੱਚ ਜੀ ਪਹਿਲਾਂ ਵੀ ਇਹ ਦੱਸੋ ਇਹ ਜਿਹੜਾ ਬਲਾਤਕਾਰ ਜੋਗੀ ਨੇ ਆਪ ਕਰਾਇਆ ਵਾ ਆਪ ਹੀ ਸਸਕਾਰ ਕਰਾਇਆ ਵਾ ਤੇ ਆਪ ਹੀ ਉਥੇ ਪੁਲਿਸ ਫੋਰਸ ਲਾਈ ਹੈਗੀ ਆ ਹੁਣ মিডিਆ ਵਾਲਿਆਂ ਨੂੰ ਉਥੇ ਜਾਣ ਨਹੀਂ ਦੇਣ ਏ মিডিਆ ਵਾਲਿਆਂ ਨੂੰ ਉਥੇ ਜਾਣ ਦੇ ਆ ਆੜੇ ਮੀਡੀਆ ਵਾਲੇ ਦੱਲੇ ਬਣੇ ਸੀ ਨਾ ਜਿਹੜੇ ਇਧਰ ਮੇਰੀ મોદી ਦੇ ਜਿਹੜੇ ਉਹਦੀਆਂ ਭਾਸ਼ਾ ਬੋਲਦੇ ਸੀ ਤੇ ਅੱਜ ਉਹ ਮੀਡੀਆ ਉਹਦੇ ਘਰ 1 ਕਿਲੋਮੀਟਰ ਦਾ ਰਸਤਾਨੀ ਤੈਅ ਕਰਨ ਦੇਣ ਡੇ ਗਏ ਇੱਥੋਂ ਪਤਾ ਲੱਗਦਾ ਜਿਹੜਾ ਮੀਡੀਆ ਵਾਲੇ ਨੇ ਇੱਕ ਬੇਨਤੀ ਕਰਦਾ ਮੀਡੀਆ ਵਾਲਿਓ ਸੱਚ ਦੀ ਆਵਾਜ਼ ਨੂੰ ਅੱਗੇ ਲੈ ਕੇ ਆਇਆ ਕਰੋ ਸੱਚ ਦੀ ਆਵਾਜ਼ ਨੂੰ ਕਿਸੇ ਦਾ ਗੁਲਾਮ ਨਹੀਂ ਹੋਣਾ ਚਾਹੀਦਾ ਮੀਡੀਆ ਸੱਚ ਦੀ ਆਵਾਜ਼ ਲੈ ਕੇ ਆਇਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਰਾਸਟਾ ਸਵਾਲ ਹੈ ਜੀ ਹਰਪਾਲਪ੍ਰੀਤ ਜੀ ਕਿਸਾਨ ਜਿੱਥੇ ਰੋਡ ਤੇ ਆ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਲੇ। ਵੇਖੋ ਜਿਹੜੇ ਨੌਜਵਾਨ ਹੈਗੇ ਆ ਇਹ ਕਿਤੇ ਸਾਡੇ 'ਚ ਇਹ ਬੜੀ ਧਾਰਨਾ ਹੈਗੀ ਆ ਕਿ ਨਹੀਂ ਮੈਂ ਤੇ ਜਾਣਾ ਕੈਨੇਡਾ ਹੀ ਆ ਮੈਂ ਜਾਣਾ ਇੰਗਲੈਂਡ ਮੈਂ ਆਸਟ੍ਰੇਲੀਆ ਹੀ ਜਾਣਾ ਵਾ। ਜੇ ਵੇਖਿਆ ਜਾਵੇ ਤੇ ਇੱਥੇ ਬੜਾ ਕੁਝ ਹੈਗਾ ਵਾ ਜੇ ਆਪਾਂ ਮਿਹਨਤ ਕਰਾਂਗੇ ਤੇ ਇੱਥੇ ਵੀ ਬੜਾ ਕੁਝ ਹੈਗਾ ਪੰਜਾਬ ਸਾਡੇ ਦੇ ਵਿੱਚ ਕੋਈ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈਗੀ ਆ। ਬੜਾ ਕੁਝ ਇੱਥੇ ਕਮਾਈ ਵੀ ਹੋ ਸਕਦੀ ਹੈ ਇੱਥੇ ਵੀ ਆਪਣਾ ਮਾਂ ਪਿਓ ਕੋ ਰਹਿ ਕੇ ਸਾਰਾ ਕਾਰਜ ਆਪਾਂ ਕਰ ਸਕਦੇ ਆ। ਤੇ ਜਿੰਨੇ ਵੀ ਹੈਗੇ ਆ ਨੌਜਵਾਨ ਵੀਰ ਇਸ ਟਾਈਮ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਉਹਨਾਂ ਦਾ ਸਾਥ ਦਿੱਤਾ ਜਾਵੇ ਤੇ ਜਿੰਨੇ ਵੀ ਹੈਗੇ ਸਾਡੇ ਵੀਰ ਆ ਹੁਣ ਜਿਹੜੇ ਆ ਜਿਹੜੇ 2-2 ਰੁਪਏ ਕਿਲੋ ਕਣਕ ਵਾਲੇ ਲੈ ਰਹੇ ਨਾ ਉਹ ਵੀਰੋ ਤੁਸੀਂ ਵੀ ਇਹਨਾਂ ਕਿਸਾਨਾਂ ਨਾਲ ਖੜੋ ਅੱਜ 2 ਰੁਪਏ ਵਾਲੀ ਜਿਹੜੀ ਕਣਕ ਆ ਨਾ ਇਹ ਤੁਹਾਨੂੰ ਮਿਲ ਰਹੀ ਹੈ ਨਾ ਇਹ ਤੁਹਾਨੂੰ 100 ਰੁਪਏ ਚ ਮਿਲਣੀ ਯਾਦ ਰੱਖਿਓ